ਮੈਂ ਸੰਸਾਰ ਚੰਦ, ਡਿਸਟ੍ਰਿਕਟ ਪ੍ਰੈਜ਼ੀਡੈਂਟ ਅੰਮ੍ਰਿਤਸਰ। ਇਹ ਜੋ ਉਪਰਾਲਾ ਹੈ, ਇਹ ਸ੍ਰੀ ਸਤਿਆ ਸਾਈ ਸੇਵਾ ਆਰਗੇਨਾਈਜੇਸ਼ਨ ਵੱਲੋਂ ਹੈ। ਇਹ ਬੱਸ ਜੋ ਹੈ ਨਾ, ਇਹ ਲਗਭਗ 1.25 ਕਰੋੜ ਰੁਪਏ ਦੀ ਲਾਗਤ ਨਾਲ ਇਹ ਤਿਆਰ ਕੀਤੀ ਗਈ ਹੈ। ਇਹ ਸੇਵਾ ਉਹਨਾਂ ਵਾਸਤੇ ਹੈ, ਉਹਨਾਂ ਇਲਾਕਿਆਂ ਵਾਸਤੇ ਜਿੱਥੇ ਡਾਕਟਰ ਜਿਹੜੇ ਨਹੀਂ ਪਹੁੰਚ ਸਕਦੇ, ਉੱਥੇ ਬੱਸ ਪਹੁੰਚੇਗੀ ਔਰ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰੇਗੀ ਔਰ ਆਪਰੇਸ਼ਨ ਵੀ ਜਿਹੜੇ ਨੇ ਉਹ ਹਸਪੀਟਲ 'ਚ ਫ੍ਰੀ ਕੀਤੇ ਜਾਣਗੇ, ਚਸ਼ਮੇ ਫ੍ਰੀ ਦਿੱਤੇ ਜਾਣਗੇ, ਦਵਾਈ ਫ੍ਰੀ ਦਿੱਤੀ ਜਾਏਗੀ ਔਰ ਸਤਿਆ ਸਾਈ ਸੇਵਾ ਦਾ ਇਹ ਇੱਕ ਬਹੁਤ ਬੜਾ ਮੀਲ ਪੱਥਰ ਹੈ। ਸਿਰਫ ਅੱਖਾਂ ਵਾਸਤੇ ਹੈ ਜੀ। ਇਹ ਸਾਰੇ ਪੰਜਾਬ 'ਚ, ਸਾਰੇ ਡਿਸਟ੍ਰਿਕਟ ਦੇ ਵਿੱਚ ਔਰ ਸਾਰੇ ਜਿਹੜੇ ਪਿੰਡਾਂ ਦੇ ਰਿਮੋਟ ਏਰੀਆਜ਼ ਹੈਗੇ ਨਾ, ਉਹਨਾਂ 'ਚ ਵੀ ਕਵਰ ਕਰੇਗੀ ਉਹਨਾਂ ਨੂੰ। ਬਿਲਕੁਲ ਜੀ, ਕਰਨੇ ਚਾਹੀਦੇ ਆ ਜੀ, ਕਰਦੇ ਹੀ ਰਹੇ ਹੈ ਔਰ ਕਰਨੇ ਵੀ ਚਾਹੀਦੇ ਨੇ।
ਹਮੇਸ਼ਾ ਤੁਹਾਡਾ ਜਿਹੜੀ ਸੰਸਥਾ ਹਮੇਸ਼ਾ ਕੋਈ ਨਾ ਕੋਈ ਹੋਰ ਵਧੀਆ, ਬੜੇ ਵਧੀਆ ਉਪਰਾਲੇ
ਦੇਖੋ, ਪਿੱਛੇ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀ। ਅਸੀਂ ਐਸ ਆਰਤੀ ਦੇਵਾ ਜੀ ਦੇ ਮੰਦਿਰ ਤੇ 28 ਅੱਖਾਂ ਦੇ ਕੈਂਪ ਲਗਾ ਚੁੱਕੇ ਹਾਂ ਅਸੀਂ ਫ੍ਰੀ। ਉਹ 'ਚ ਅਸੀਂ ਦਾਰੂ ਫ੍ਰੀ ਦਿੰਦੇ ਹਾਂ, ਡ੍ਰੌਪਸ ਫ੍ਰੀ ਦਿੰਦੇ ਹਾਂ ਔਰ ਸਪੈਕਸ ਫ੍ਰੀ ਦਿੰਦੇ ਹਾਂ ਔਰ ਕੰਸੈਸ਼ਨ ਰੇਟ ਤੇ ਆਪਰੇਸ਼ਨ ਅਸੀਂ ਲਗਵਾਉਂਦੇ ਹਾਂ। ਇਸ ਤੋਂ ਇਲਾਵਾ ਸਾਡੀ ਇੱਕ ਹਸਪੀਟਲ ਮਿਲਕ ਸੇਵਾ ਹੈ, ਪਿਛਲੇ 30 ਸਾਲਾਂ ਤੋਂ ਇਹ ਸੇਵਾ ਚੱਲਦੀ ਪਈ ਹੈ। ਅਸੀਂ 15 ਲੀਟਰ ਦੁੱਧ ਜਿਹੜਾ ਡੇਲੀ ਅਸੀਂ ਸਪਲਾਈ ਕਰਦੇ ਹਾਂ ਬੇਬੇ ਨਾਨਕੀ ਵਾਰਡ ਵਿੱਚ। ਇਸ ਤੋਂ ਇਲਾਵਾ ਅਸੀਂ ਦੋ ਸਕੂਲ ਅਡਾਪਟ ਕੀਤੇ ਨੇ ਅੰਡਰ ਵਿਦਿਆ ਜੋਤੀ ਪ੍ਰੋਗਰਾਮ। ਉੱਥੇ ਅਸੀਂ ਸਟੇਸ਼ਨਰੀ ਔਰ ਸਪੋਰਟਸ ਗੁੱਡਸ ਜਾਂ ਹੋਰ ਉਹਨਾਂ ਦੇ ਕੋਈ ਡਿਮਾਂਡਸ ਹੋਣ, ਡਿਮਾਂਡ ਦੀ ਜੋ ਜ਼ਰੂਰਤਾਂ ਹੋਣ, ਉਹ ਅਸੀਂ ਪੂਰੀਆਂ ਕਰਦੇ ਹਾਂ। ਇਸ ਤੋਂ ਇਲਾਵਾ ਨਰੈਣ ਸੇਵਾ ਸਾਲ 'ਚ ਅਸੀਂ ਡਰਾਈ ਰਾਸ਼ਨ ਜਿਹੜਾ ਹੈਗਾ, ਉਹ ਅੰਧ ਵਿਦਿਆਲਿਆ ਨੂੰ ਅਸੀਂ ਸਪਲਾਈ ਕਰਦੇ ਹਾਂ ਔਰ ਸਾਲ 'ਚ 15 ਵਾਰ, ਮਹੀਨੇ 'ਚ ਲਗਭਗ ਇੱਕ ਵਾਰ ਅਸੀਂ ਖਾਣਾ ਬਣਾ ਕੇ ਹਸਪੀਟਲ ਦੇ ਵਿੱਚ ਜਮ੍ਹਾਂ ਕਰੀਦਾ। ਉੱਥੋਂ ਅਸੀਂ ਜਿਹੜੇ ਬੇਬੇ ਨਾਨਕ ਵਾਰਡ ਦੇ ਜੋ ਪੇਸ਼ੈਂਟ ਦੇ ਅਟੈਂਡੈਂਟਸ ਨੇ, ਉਹਨਾਂ ਵਾਸਤੇ ਅਸੀਂ ਖਾਣਾ ਸਪਲਾਈ ਕਰਦੇ ਹਾਂ। ਸਾਰੇ ਪੰਜਾਬ 'ਚ, ਹਰ ਜ਼ਿਲ੍ਹੇ 'ਚ ਜਾਏਗੀ ਪਹਿਲੇ, ਜ਼ਿਲ੍ਹੇ ਤੋਂ ਫਿਰ ਜਿਹੜੇ ਪਿੰਡ ਨੇ ਉਹਨਾਂ ਵਿੱਚ ਜਾਏਗੀ।
ਇਹ ਜੀ ਸ਼ੁਰੂਆਤ ਅੰਮ੍ਰਿਤਸਰ ਤੋਂ ਹੀ ਹੋਏਗੀ ਜੀ?
ਸ਼ੁਰੂਆਤ ਇਹਦੀ ਅੰਮ੍ਰਿਤਸਰ ਤੇ welcome ਇਹਦਾ ਅੰਮ੍ਰਿਤਸਰ ਹੈਗਾ। ਅੱਜ ਇਹ welcome ਕਿਸ ਕੀਤਾ ਅਸੀਂ ਤੇ ਇਹ ਅਸੀਂ ਸ਼੍ਰੀ ਆਰਤੀ ਦੇਵਾ ਮੰਦਿਰ ਜੀ ਦੇ, ਇਹਨਾਂ ਦਾ ਸਾਡੇ ਬਹੁਤ ਵੱਡਾ ਆਸ਼ੀਰਵਾਦ ਸਾਡੇ ਉੱਪਰ ਹੈ, ਉੱਥੇ ਅਸੀਂ ਇਹਦਾ welcome ਕੀਤਾ ਹੈ ਤੇ ਸੋਮਵਾਰ ਗੋਲਡਨ ਟੈਂਪਲ 'ਚ ਇਹਦਾ ਅਸੀਂ ਮਹੂਰਤ ਕਰਾਂਗੇ ਕਿ ਉਹ ਵੀ ਇਸ ਤਰ੍ਹਾਂ ਦੀਆਂ ਜੋ ਫ੍ਰੀ ਸੇਵਾਵਾਂ ਨੇ ਉਹਦੇ ਵਿੱਚ ਅੱਗੇ ਆਉਣ ਤੇ ਮਾਨਵਤਾ ਦੀ ਭਲਾਈ ਦੇ ਕੰਮ ਕਰਨ।
ਕਿਹੜੀ ਜਗ੍ਹਾ ਤੇ ਕੀਤਾ ਜੀ?
ਉਹਨਾਂ ਵਾਸਤੇ ਇੱਕ ਵਰਦਾਨ ਹੈ। ਸਤਿਆ ਸਾਈ ਆਰਗੇਨਾਈਜੇਸ਼ਨ ਵੱਲੋਂ ਇੱਕ ਫ੍ਰੀ ਹਸਪੀਟਲ, ਇੱਕ ਪੁੱਟਾਵਰਤੀ ਵਿੱਚ ਹੈ, ਇੱਕ ਬੰਗਲੌਰ ਵਿੱਚ ਹੈ, ਇੱਕ ਅਹਿਮਦਾਬਾਦ ਔਰ ਗੁਜਰਾਤ ਵਿੱਚ, ਚਾਰ ਹਾਰਟ ਦੇ ਫ੍ਰੀ ਹਸਪੀਟਲ ਨੇ, ਜਿੱਥੇ ਨਿਸ਼ੁਲਕ, ਇੱਕ ਕਿਸਮ ਦੀ ਪਰਚੀ ਜਿਹੜੀ ਹੈ ਉਹ ਵੀ ਫੀਸ ਨਹੀਂ ਲੱਗਦੀ ਔਰ ਇੱਥੇ ਤੱਕ ਕਿ ਜੋ ਪੇਸ਼ੈਂਟ ਦੇ ਅਟੈਂਡੈਂਟਸ ਨੇ ਉਹਨਾਂ ਦਾ ਵੀ ਰਹਿਣ ਦਾ ਔਰ ਖਾਣ ਪੀਣ ਦਾ ਖਰਚਾ ਜਿਹੜਾ ਉਹ ਫ੍ਰੀ ਹੈ।
ਓਮ ਸ਼੍ਰੀ ਸਾਈ ਰਾਮ। ਮੇਰਾ ਨਾਮ ਕਿਰਤਪਾਲ ਸਿੰਘ ਹੈ। ਇਹ ਇੱਕ ਬੱਸ ਆਈ ਹੈ ਜਿਹਦੇ ਵਿੱਚ ਆਈਸ ਇੱਕ ਚੱਲਦਾ ਫਿਰਦਾ, ਆਪਾਂ ਨੂੰ ਚੱਲਦਾ ਫਿਰਦਾ ਹੋਸਪਿਟਲ ਕਹਿ ਸਕਦੇ ਹਾਂ, ਅੱਖਾਂ ਦਾ ਹੋਸਪਿਟਲ। ਇਸ ਪੰਜਾਬ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ, ਸਾਰੇ ਪਿੰਡਾਂ ਵਿੱਚ ਬੱਸ ਜਾਏਗੀ, ਕੈਂਪ ਲਗਾਏਗੀ, ਬਿਲਕੁਲ ਨਿਸ਼ੁਲਕ ਕੈਂਪ ਲਗਾਏਗੀ ਆਪਣਾ। ਉਹਦੇ ਵਿੱਚ ਅੱਖਾਂ ਦਾ ਦਾਰੂ, ਫ੍ਰੀ ਚੈੱਕਅਪ ਕੈਂਪ, ਸਾਰਾ ਇਹ 'ਚ ਮਸ਼ੀਨਰੀਆਂ ਹੈਗੀਆਂ ਨੇ, ਉਹ ਸੇਵਾ ਦੇਣਗੇ।
ਸਮਾਜ ਸੇਵਾ ਵਿੱਚ ਅਸੀਂ ਬੇਬੇ ਨਾਨਕੀ ਦੇ ਵਿੱਚ ਅਸੀਂ ਸਵੇਰੇ ਦੁੱਧ ਦਿੰਦੇ ਹਾਂ, ਨਰੈਣ ਸੇਵਾ ਜਾਂਦੀ ਆ। ਆਪ ਸਾਰੇ ਸੰਸਥਾ ਦੇ ਸਾਡੇ ਸਾਰੇ ਮੈਂਬਰ ਆਪਣੇ ਘਰ ਰਾਸ਼ਨ ਬਣਾ ਕੇ, ਰੋਟੀ ਬਣਾ ਕੇ, ਸਬਜ਼ੀ ਬਣਾ ਕੇ, ਸਾਰੇ ਇੱਕ ਜਗ੍ਹਾ 'ਤੇ ਇਕੱਠਾ ਕਰਕੇ ਫਿਰ ਉਹਨੂੰ ਅਸੀਂ ਹੋਸਪਿਟਲ ਦੇ ਵਿੱਚ ਵੰਡ ਕੇ ਆਉਂਦੇ ਹਾਂ। ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਾਨਵਤਾ ਦੀ ਲਈ, ਭਲਾਈ ਦੇ ਲਈ ਕੰਮ ਕਰਕੇ ਭਗਵਾਨ ਦੇ ਆਸ਼ੀਰਵਾਦ ਨਾਲ ਅਸੀਂ ਕਰਦੇ ਹਾਂ ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਦੇ ਸਮਾਜ ਸੇਵਕ ਮਾਨਵ ਭਲਾਈ ਲਈ ਕੰਮ ਕਰਕੇ। ਹਾਂਜੀ, ਇਹ ਇੱਕ ਤੁਹਾਨੂੰ ਮੈਂ ਦੱਸਿਆ, ਇੱਕ ਚੱਲਦਾ ਫਿਰਦਾ ਇਹ ਹੋਸਪਿਟਲ ਹੈ। ਇਹਦੇ ਵਿੱਚ ਜਿਸ ਤਰ੍ਹਾਂ ਕਿ ਕੁਛ ਪਿੰਡਾਂ ਵਿੱਚ ਲੋਕਾਂ ਨੂੰ ਹੋਸਪਿਟਲ ਬਹੁਤ ਦੂਰ ਪੈਂਦੇ ਨੇ, ਕਿਨਾਂ ਕੋਲ ਬਹੁਤ ਮਹਿੰਗਾਈ ਹੋਣ ਦੇ ਕਾਰਨ ਹੋਸਪਿਟਲ ਦਾ ਖਰਚਾ ਵੀ ਪੇ ਨਹੀਂ ਕਰ ਸਕਦੇ। ਇਹ ਉਹਨਾਂ ਪਿੰਡਾਂ ਵਿੱਚ ਜਾਏਗੀ, ਬਿਲਕੁਲ ਜੇ ਲੋ ਪਿੰਡ ਨੇ ਉਹਨਾਂ ਵਿੱਚ ਜਾਏਗੀ, ਬਿਲਕੁਲ ਫ੍ਰੀ ਸੇਵਾ, ਜਿਹਦੇ ਪਰਚੀ ਵੀ ਨਹੀਂ ਹੈਗੀ, ਬਿਲਕੁਲ ਫ੍ਰੀ ਕੰਮ ਕਰੇਗੀ, ਬਿਲਕੁਲ ਫ੍ਰੀ ਫ੍ਰੀ ਸੇਵਾ ਦੇਗੀ।
ਇਹ ਕਿੰਨੀ ਦੇਰ, ਕਿਹੜੀ ਜਗ੍ਹਾ, ਇਹ ਅੰਮ੍ਰਿਤਸਰ ਹੀ ਰਹੇਗੀ ਜਾਂ ਹਰ?
ਇਹ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਹੋਏਗੀ। ਸੋਮਵਾਰ ਨੂੰ ਅਸੀਂ ਇਹਦਾ ਮਹੂਰਤ ਕਰਾਂਗੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ, ਭਗਵਾਨ ਦਾ ਆਸ਼ੀਰਵਾਦ ਲੈ ਕੇ। ਤੇ ਉਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਡੀ ਸੰਸਥਾ ਚੱਲੇਗੀ। ਜਿੱਥੇ ਜਿੱਥੇ ਸਾਡੀ ਸੰਸਥਾਵਾਂ ਨੇ, ਉੱਥੇ ਅਸੀਂ ਕੈਂਪ ਲਗਾਵਾਂਗੇ, ਪਿੰਡਾਂ ਦੇ ਵਿੱਚ ਅਸੀਂ ਕੈਂਪ ਲਗਾਵਾਂਗੇ। ਇਹ ਸਾਡੇ ਅੱਖਾਂ ਦਾ ਹੋਸਪਿਟਲ ਹੈ, ਡਾਕਟਰ ਓਮ ਪ੍ਰਕਾਸ਼ ਹੋਸਪਿਟਲ। ਉਹਦੇ ਉੱਪਰ ਸਾਡੀ ਸੰਸਥਾ ਦਾ ਮੰਦਿਰ ਹੈਗਾ ਏ। ਉੱਥੇ ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਉੱਥੇ ਸਾਨੂੰ ਆ ਕੇ ਮਿਲ ਸਕਦਾ ਹੈ।
ਇਹ ਬਿਲਕੁਲ ਫ੍ਰੀ ਆਫ ਕੋਸਟ ਹੋਏਗਾ ਜੀ?
ਇਹ ਬਿਲਕੁਲ ਫ੍ਰੀ ਆਫ ਕੋਸਟ ਹੈਗਾ ਜੀ। ਕਿਸੇ ਨੇ ਕੈਂਪ ਲਗਾਉਣਾ, ਉਹ ਵੀ ਸਾਨੂੰ ਦੱਸ ਸਕਦੇ ਹਨ। ਕਿਸੇ ਪਿੰਡ ਦੇ ਵਿੱਚ ਜਾਂ ਬਹੁਤ ਦੂਰ ਪੈਂਦਾ ਹੈ ਜਾਂ ਬਹੁਤ ਹੀ ਜਿੱਥੇ ਲੋੜਵੰਦ ਚੀਜ਼ਾਂ ਹਨ, ਉੱਥੇ ਜਾਏਗੀ, ਸਾਨੂੰ ਉਹ ਕੰਸਲਟ ਕਰ ਸਕਦਾ ਹੈ। ਇਹ ਬਿਲਕੁਲ ਜੀ, ਸੰਸਥਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ। ਸਾਰੇ ਭਗਤਾਂ ਨੇ ਬਹੁਤ ਵਧੀਆ ਰਲ ਮਿਲ ਕੇ 1 ਕਰੋੜ ਤੇ 25 ਲੱਖ ਦੇ ਪ੍ਰਤੀ ਲਾਗਤ ਦੇ ਨਾਲ ਇਹ ਬੱਸ ਖਰੀਦੀ ਗਈ ਹੈ ਤੇ ਸੇਵਾ ਦੇ ਲਈ ਹਾਜ਼ਰ ਹੈ ਜੀ।
ਹੋਰ ਵੀ?
ਹੋਰ ਵੀ ਸੰਸਥਾਵਾਂ ਤਾਂ ਮੈਂ ਨਹੀਂ ਕਵਾਂਗਾ, ਮੈਂ ਤੇ ਇਹੀ ਕਵਾਂਗਾ, ਸਾਰੀ ਸੰਸਥਾਵਾਂ ਜਿਹੜੀ ਵੀ ਸਮਾਜ ਦੇ ਕੰਮ ਕਰੀ, ਸਾਰੀ ਇੱਕ ਹੀ ਹਨ। ਸਾਰੇ ਰਲ ਮਿਲ ਕੇ ਕੰਮ ਕਰਦੀਆਂ ਹਨ ਤੇ ਅੱਗੇ ਵੀ ਕਰਨਗੇ, ਮੈਨੂੰ ਪੂਰਾ ਹੈ। ਤੇ ਸਭ ਹੀ ਸੰਸਥਾਵਾਂ ਲੋਕ ਭਲਾਈ ਦੇ ਲਈ ਹੀ ਕੰਮ ਕਰਦੀਆਂ ਹਨ ਤੇ ਅੱਗੇ ਵੱਧ ਕੇ ਕੁਛ ਸਾਨੂੰ ਸਿੱਖਣ ਨੂੰ ਮਿਲਦਾ ਹੈ, ਕੁਛ ਉਹਨਾਂ ਨੂੰ ਸਿੱਖਣ ਨੂੰ ਮਿਲਦਾ ਹੈ। ਸਾਰੇ ਜਾਣੇ ਅਸੀਂ ਰਲ ਮਿਲ ਕੇ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰੀਏ। ਹਾਂਜੀ, ਇਹ ਪਹਿਲੀ ਸੰਸਥਾ ਹੈਗੀ ਆ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਮੋਬਾਈਲ ਹੋਸਪਿਟਲ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਜਾਂ ਕਹਿੰਦੇ ਹਾਂ, ਉਹ ਇਹ ਸੇਵਾ ਹੈਗੀ ਆ। ਇੱਕ ਲੋ ਜਿਸ ਬਹੁਤ ਜ਼ਿਆਦਾ ਗਰੀਬੀ ਪਿੰਡਾਂ ਵਿੱਚ ਹੈਗੀ, ਉੱਥੇ ਜਾਵਾਂਗੇ, ਜਿਹੜੇ ਪੇ ਨਹੀਂ ਕਰ ਸਕਦੇ, ਉੱਥੇ ਅਸੀਂ ਕੈਂਪ ਲਗਾ ਕੇ ਬਿਲਕੁਲ ਫ੍ਰੀ ਚੈੱਕਅਪ ਕੰਮ ਕਰਾਂਗੇ।
ਇਹਦੇ 'ਚ ਕਿੰਨੇ ਡਾਕਟਰ ਹੋਣਗੇ, ਕੀ ਹੈ ਸਾਰਾ ਕੁਝ ਦੱਸੋ ਜੀ।
ਇਹਦੇ ਵਿੱਚ ਪੂਰੀ ਡਾਕਟਰ ਦੀ ਟੀਮ ਹੋਏਗੀ ਜੀ, ਚਾਰ ਤੋਂ ਪੰਜ ਡਾਕਟਰ ਦੀ ਟੀਮਾਂ ਹੋਣਗੀਆਂ। ਇਹਦੇ ਵਿੱਚ ਪੂਰੀ ਰਿਸੈਪਸ਼ਨ ਪੂਰਾ ਅੰਦਰ ਬਣਿਆ ਹੋਇਆ, ਚੇਅਰਸ ਨੇ, ਕੁਰਸੀਆਂ, ਸਾਰਾ ਕੁਝ ਅੰਦਰ।
ਏਸੀ ਵਗੈਰਾ ਵੀ ਦੇਖਿਆ?
ਏਸੀ ਵੀ ਵਿੱਚ ਹੈਗਾ ਜੀ, ਪ੍ਰੋਪਰ ਦੇ ਵਿੱਚ ਐਲਈਡੀ ਲੱਗੀ ਹੋਈ ਨੇ, ਏਸੀ ਦੀ ਸਹੂਲਤਾਂ ਨੇ।
ਸਮਝਦੇ ਮਰੀਜ਼ ਨੂੰ ਪੂਰੀ ਸਹੂਲਤ ਮਿਲੇਗੀ ਜੀ?
ਮਰੀਜ਼ ਨੂੰ ਪੂਰੀ A1 hospital ਵਰਗੀ ਪੂਰੀ ਸਹੂਲਤ ਦਿੱਤੀ ਜਾਏਗੀ। ਕੋਈ ਜਾਤ ਪਾਤ, ਕੋਈ ਭੇਦਭਾਵ ਵੀ ਇਹ 'ਚ ਕੁਛ ਵੀ ਨਹੀਂ ਹੈਗਾ। ਸਭ ਧਰਮਾਂ ਨੂੰ ਇੱਕ ਲੈ ਕੇ ਅਸੀਂ ਚੱਲਦੇ ਹਾਂ ਤੇ ਅਗਾਂਹ ਵੀ ਚੱਲਾਂਗੇ। ਵਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਨ ਕਿ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰਨੇ ਚਾਹੀਦੇ ਹਨ, ਸਮਾਜ ਸੇਵਾ ਦੇ ਲਈ ਕੰਮ ਕਰਨੇ ਚਾਹੀਦੇ ਹਨ। ਸਭ ਨੂੰ ਧਰਮਾਂ ਨੂੰ ਇੱਕ ਹੋ ਕੇ, ਇਕਜੁੱਟ ਹੋ ਕੇ ਰਹਿਣਾ ਚਾਹੀਦਾ ਤੇ ਇਕਜੁੱਟ ਹੋ ਕੇ ਹੀ ਕੰਮ ਕਰਨੇ ਚਾਹੀਦੇ ਹਨ।